ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋਵੋਗੇ? ਕੀ ਹਾਲ ਵਾਲ ਨੇ ਤੁਹਾਡੇ? ਦੱਸਿਆ ਕਰੋ ਕਮੈਂਟ ਕਰਕੇ। ਤੇ ਮੌਸਮ ਖਰਾਬ ਹੀ ਆ ਤਕਰੀਬਨ, ਦੇਖੋ ਜ਼ਿਆਦੇ ਸਿਸਟਮ ਜਿਹਾ ਹੋਇਆ ਹੋਇਆ ਹੈਗਾ। ਮੀਂਹ ਦੀ ਪੂਰੀ ਸੰਭਾਵਨਾ ਗੀ, ਮੀਂਹ ਪੈ ਸਕਦਾ ਹੈਗਾ ਪੂਰਾ। ਤੇ ਬਾਕੀ ਇੱਕ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈਗੀ ਮੇਰਾ ਵੀਰ, ਜਾਣਕਾਰੀ ਵੀ ਆਪਾਂ ਤੁਹਾਨੂੰ ਦੱਸ ਦਿਆਂਗੇ, ਵਧੀਆ ਜਾਣਕਾਰੀ ਹੈ। ਚਲੋ, ਰੱਬ ਕਦੇ ਕਿਸੇ ਨਾਲ ਨਾ ਕਰੇ। ਜੇ ਕਿਸੇ ਵੀ ਮੇਰੇ ਵੀਰ ਨੂੰ ਅਧਰੰਗ ਹੁੰਦਾ ਹਨਾ, ਕਿਸੇ ਨੂੰ ਵੀ ਅਧਰੰਗ ਹੁੰਦਾ ਗਾ ਜਾਂ ਕਿਸੇ ਦਾ ਮੂੰਹ ਵਿੰਗਾ ਹੋ ਗਿਆ ਜਾਂ ਕਿਧਰੇ ਪਾਸੋਂ ਠੀਕ ਨਹੀਂ ਆਉਂਦਾ, ਕਈ ਵਾਰੀ ਕਿਸੇ ਨੇ ਚਲੋ ਟੀਕੇ ਲਵਾਏ ਹੁੰਦੇ ਨੇ ਹਨਾ, ਚਲੋ ਕੋਈ ਗਰੀਬ ਪਰਿਵਾਰ ਆ ਚਾਹੇ ਅਮੀਰ ਪਰਿਵਾਰ ਆ, ਕੋਈ ਵੀ ਆ, ਤੇ ਕਿਸੇ ਤਰ੍ਹਾਂ ਦਾ ਵੀ ਕੋਈ ਸਿਸਟਮ ਹੋਵੇ ਨਾ ਅਧਰੰਗ ਦਾ, ਪੈਰਾਲਾਈਜ਼ ਦਾ, ਸੁਨਾਮ ਲਵੇ ਪਿੰਡ ਆ ਵੀਰੇ, ਸੁਨਾਮ ਆਪਣੇ ਪਟਿਆਲੇ ਤੋਂ ਮਾਨਸਾ ਰੋਡ ਦੇ ਉੱਪਰ ਸੁਨਾਮ ਪੈਂਦਾ ਗਾ। ਉੱਥੇ ਪਿੰਡ ਹੈਗਾ ਰਾਮਗੜ੍ਹ, ਤੇ ਰਾਮਗੜ੍ਹ ਪਿੰਡ ਆ ਵੀਰੇ, ਉੱਥੇ ਟੀਕਾ ਲੱਗਦਾ ਗਾ ਫ੍ਰੀ, ਹਰ ਐਤਵਾਰ ਨੂੰ ਬਿਲਕੁਲ ਫ੍ਰੀ ਟੀਕਾ ਲਾਇਆ ਜਾਂਦਾ ਹੈਗਾ ਉੱਥੇ। ਜੇ ਮੇਰਾ ਵੀਰ ਕਿਸੇ ਨੂੰ ਵੀ, ਰੱਬ ਚਲੋ ਨਾ ਕਰੇ ਹਨਾ, ਕਿਸੇ ਨੂੰ ਕੋਈ ਅਧਰੰਗ ਹੋ ਗਏ, ਕੋਈ ਸ਼ਿਕਾਇਤ ਹੋ ਜਾਏ ਅਧਰੰਗ ਦੀ, ਤਾਂ ਮੇਰਾ ਵੀਰ ਫ੍ਰੀ ਟੀਕਾ ਲਾਇਆ ਜਾਂਦਾ ਹੈਗਾ ਉੱਥੇ, ਬਿਲਕੁਲ ਫ੍ਰੀ। ਜੇ ਚਲੋ ਰਾਮਗੜ੍ਹ ਪਿੰਡ ਆ ਉੱਥੇ, ਤੇ ਥੱਲੇ ਆਹ ਦੇਖੋ ਉਹਨਾਂ ਦਾ ਨੰਬਰ ਵੀ ਚੱਲ ਰਿਹਾ ਹੈਗਾ, ਉਹਨਾਂ ਦਾ ਨੰਬਰ ਲਿਖਿਆ ਹੋਇਆ ਥੱਲੇ ਆ ਰਿਹਾ ਹੈਗਾ। ਮੇਰਾ ਵੀਰ ਕਿਸੇ ਨੂੰ ਵੀ ਕੋਈ ਦਿੱਕਤ ਆ ਰਹੀ ਹੈ ਅਧਰੰਗ ਦੀ ਜਾਂ ਮੂੰਹ ਵਿੰਗਾ ਹੋ ਗਿਆ ਜਾਂ ਕੁਛ ਵੀ, ਪਾਸਾ ਵੀ ਖੜ੍ਹ ਗਿਆ, ਕੁਛ ਵੀ ਹੋ ਗਿਆ ਹੋਵੇ, ਤਾਂ ਮੇਰਾ ਵੀਰ ਉਹ ਟੀਕਾ ਉੱਥੋਂ ਫ੍ਰੀ ਲੱਗਦਾ ਹੈਗਾ ਹਰ ਐਤਵਾਰ ਨੂੰ। ਸੁਨਾਮ ਲਵੇ ਰਾਮਗੜ੍ਹ ਪਿੰਡ ਹੈਗਾ। ਬਾਕੀ ਆ ਥੱਲੇ ਵੀਡੀਓ ਦੇ ਉਹਨਾਂ ਦਾ ਨੰਬਰ ਹੈਗਾ ਲਿਖਿਆ ਹੋਇਆ ਮੇਰਾ ਵੀਰ, ਤੁਸੀਂ ਕਰ ਸਕਦੇ ਹੋ, ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਹਰ ਐਤਵਾਰ ਨੂੰ। ਤੇ ਚਲੋ ਬਾਕੀ ਹੁਣ ਦੇਖਦੇ ਆਂਗੇ ਆਪਾਂ, ਕਰ ਦਿਆਂਗੇ ਕੋਈ ਹੋਰ ਕੰਮ ਕਾਰ। ਬਾਕੀ ਮੇਰਾ ਵੀਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤਾਂ ਜੋ ਜਿਹੜੇ ਹੋਰ ਵੀ ਮੇਰੇ ਵੀਰ ਕਿਸੇ ਨੂੰ ਕੋਈ ਦਿੱਕਤ ਆ, ਕਿਸੇ ਨੂੰ ਕੋਈ ਪ੍ਰੋਬਲਮ ਆ ਹਨਾ, ਉਹ ਉੱਥੇ ਜਾ ਕੇ ਫ੍ਰੀ ਟੀਕਾ ਲਵਾ ਲੈਣ। ਬਿਲਕੁਲ ਫ੍ਰੀ ਟੀਕਾ ਲੱਗਦਾ, ਕੋਈ ਪੈਸਾ ਨਹੀਂ ਲੈਂਦੇ ਹੈਗੇ ਉਹ। ਤੇ ਉੱਥੇ ਡਾਕਟਰ ਨੇਗੇ, ਲੇਡੀਜ਼ ਡਾਕਟਰ ਵੀ ਨੇ, ਜੈਂਟਸ ਵੀ ਨੇਗੇ। ਤੇ ਤੁਸੀਂ ਜਾਣਾ ਗਾ ਤਾਂ ਵੀਡੀਓ ਸ਼ੇਅਰ ਵੀ ਕਰ ਦਿਓ, ਕਿਸੇ ਹੋਰ ਅੱਗੇ ਵੀਰ ਭਾਈ ਦੇ ਕੰਮ ਆ ਜਾਊਗੀ। ਆਹ ਥੱਲੇ ਨੰਬਰ ਲਿਖਿਆ ਹੋਇਆ ਹੈਗਾ ਤੇ ਦੱਬ ਕੇ ਸ਼ੇਅਰ ਕਰ ਦਿਓ, ਕਿਸੇ ਚਲੋ ਗਰੀਬ ਬੰਦੇ ਦਾ ਕਿਸੇ ਦਾ ਫਾਇਦਾ ਹੋ ਜੇ ਵਿਚਾਰੇ ਦਾ।